ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਹੜੇ ਲੋਕ ਅਕਸਰ ਹੀ ਆਖ ਦਿੰਦੇ ਹਨ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਤਾਂ ਤੁਸੀਂ ਉਸ ਵੇਲੇ ਤੁਰੰਤ ਹੀ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿਓ, ਫਿਰ ਵੇਖਿਓ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਆਖਦੇ ਹਨ ਕਿ ਸਾਡੀ ਕਿਸਮਤ ਸਾਡਾ ਸਾਥ ਹੀ ਨਹੀਂ ਦਿੰਦੀ, ਜਾਂ ਕਈ ਕਹਿ ਦਿੰਦੇ ਹਨ ਕਿ ਸਾਡੀ ਤਾਂ ਕਿਸਮਤ ਹੀ ਮਾੜੀ ਹੈ। ਉਹਨਾਂ ਦੇ ਅੱਗੇ ਬੇਨਤੀ ਆ ਜੀ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਿਸਮਤ ਮਾੜੀ ਹੈ ਜਾਂ ਕਿਸਮਤ ਸਾਥ ਨਹੀਂ ਦਿੰਦੀ, ਕਿਰਪਾ ਕਰਕੇ ਸਾਧ ਸੰਗਤ ਜੀ ਤੁਸੀਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਇਹ ਤਿੰਨ ਕੰਮ ਕਰਨ ਦੇ ਨਾਲ ਹੀ ਤੁਹਾਡੀ ਕਿਸਮਤ, ਤੁਹਾਡੇ ਸੁੱਤੇ ਹੋਏ ਭਾਗ ਜਾਗ ਜਾਣਗੇ। ਤੁਹਾਡੀ ਕੀਤੀ ਹੋਈ ਮਿਹਨਤ ਨੂੰ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਜ਼ਰੂਰ ਰੰਗ ਭਾਗ ਲਗਾ ਦੇਣਗੇ। ਤਾਂ ਇਹ ਤਿੰਨ ਕੰਮ ਕਿਹੜੇ ਹਨ ਤੇ ਕਿਵੇਂ ਕਰਨੇ ਹਨ, ਕਿੰਜ ਸਾਡੀ ਜ਼ਿੰਦਗੀ ਨੂੰ ਬਦਲ ਦੇਣਗੇ, ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਨੀ ਹੈ ਜੀ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਮੁਸ਼ਕਿਲ ਘੜੀ, ਕੋਈ ਨਾ ਕੋਈ ਚਿੰਤਾ ਪਰੇਸ਼ਾਨੀ ਆ ਜਾਵੇ ਤਾਂ ਕੁਝ ਲੋਕ ਬਹੁਤ ਹੀ ਨਿਰਾਸ਼ ਹੋ ਜਾਂਦੇ ਹਨ, ਡਾਵਾਂ ਡੋਲ ਹੋ ਜਾਂਦੇ ਹਨ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਲੱਗਦੀ ਕਿ ਹੁਣ ਕੀ ਕਰੀਏ। ਕਈ ਵਾਰ ਚੀਜ਼ਾਂ ਕੁਝ ਅਜਿਹੀਆਂ ਵਿਗੜ ਜਾਂਦੀਆਂ ਹਨ ਜਿੱਥੇ ਲੱਗਦਾ ਹੈ ਕਿ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ। ਚਾਰਾਂ ਹੀ ਪਾਸਿਆਂ ਤੋਂ ਦੁੱਖ, ਰੋਗ, ਚਿੰਤਾਵਾਂ ਵੱਧਦੀਆਂ ਜਾਂਦੀਆਂ ਹਨ। ਉੱਥੇ ਨਾ ਕਈ ਵਾਰ ਬੰਦਾ ਅਜਿਹਾ ਨਿਰਾਸ਼ ਹੋ ਜਾਂਦਾ ਹੈ। ਪਰ ਮਹਾਂਪੁਰਖ ਜੀ ਆਖਦੇ ਹਨ, ਨਿਰਾਸ਼ ਉਹੀ ਹੁੰਦੇ ਹਨ ਜੋ ਗੁਰੂ ਚਰਨਾਂ ਤੋਂ ਦੂਰ ਹੁੰਦੇ ਹਨ। ਜੋ ਗੁਰੂ ਚਰਨਾਂ ਦੇ ਨਾਲ ਜੁੜੇ ਹੋਏ ਹਨ, ਉਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹਨ। ਉਹ ਫਿਰ ਕਦੇ ਵੀ ਨਿਰਾਸ਼ ਨਹੀਂ ਹੁੰਦੇ, ਕਦੇ ਵੀ ਡਾਵਾਂ ਡੋਲ ਨਹੀਂ ਹੁੰਦੇ ਅਤੇ ਉਹ ਕਦੇ ਵੀ ਸੱਜੇ ਖੱਬੇ ਨਹੀਂ ਭਟਕਦੇ। ਉਹ ਸਿੱਧਾ ਹੀ ਗੁਰੂ ਦੇ ਦਰ ਤੇ ਜਾਂਦੇ ਹਨ, ਗੁਰੂ ਦੇ ਅੱਗੇ ਅਰਦਾਸ ਬੇਨਤੀਆਂ ਕਰਦੇ ਹਨ, ਆਪਣੇ ਪਰਮਾਤਮਾ ਤੋਂ ਹੀ ਸਿਰਫ ਰਾਹ ਮੰਗਦੇ ਹਨ। ਕਿਉਂ ਕਿਉਂਕਿ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਸਭ ਗਿਆਨ ਦਿੱਤਾ ਹੈ, ਗੁਰਬਾਣੀ ਰੂਪੀ ਖਜ਼ਾਨਾ ਸਾਨੂੰ ਦਿੱਤਾ ਹੈ। ਜਿੰਨਾ ਹੀ ਅਸੀਂ ਗੁਰਬਾਣੀ ਨੂੰ ਧਿਆਨ ਦੇ ਨਾਲ ਪੜ੍ਹਾਂਗੇ, ਸੁਣਾਂਗੇ, ਸਮਝਾਂਗੇ, ਓਨੇ ਹੀ ਅਸੀਂ ਗਿਆਨਵਾਨ ਹੁੰਦੇ ਜਾਵਾਂਗੇ। ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਿਲ ਘੜੀ ਆ ਜਾਂਦੀ ਹੈ ਨਾ, ਘਬਰਾਉਣ ਦੀ ਜਗ੍ਹਾ ਤੇ ਗੁਰੂ ਦੇ ਕੋਲ ਜਾ ਕੇ ਪਰਮਾਤਮਾ ਜੀ ਦੇ ਕੋਲ ਮੰਗਣਾ ਚਾਹੀਦਾ ਹੈ, ਉਸ ਦਾ ਹੱਲ ਮੰਗਣਾ ਚਾਹੀਦਾ ਹੈ, ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਜਦੋਂ ਆਪਾਂ ਆਪਣੇ ਗੁਰੂ ਕੋਲ ਜਾਂਦੇ ਹਾਂ, ਭਾਵ ਕਿ ਗੁਰੂ ਘਰੇ ਜਾਂਦੇ ਹਾਂ ਜਾਂ ਘਰ ਵਿੱਚ ਹੀ ਗੁਰਬਾਣੀ ਦਾ ਪਾਠ ਕਰਦੇ ਹਾਂ, ਤਾਂ ਸਾਡਾ ਮਨ ਸ਼ਾਂਤ ਹੋ ਜਾਂਦਾ ਹੈ। ਜਦੋਂ ਮਨ ਸ਼ਾਂਤ ਹੋ ਗਿਆ ਤਾਂ ਮਨ ਆਪਣੇ ਆਪ ਹੀ ਕਈ ਰਾਹ ਆਪੇ ਲੱਭ ਲੈਂਦਾ ਹੈ ਮੁਸ਼ਕਿਲ ਪਰੇਸ਼ਾਨੀਆਂ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ। ਪਰ ਜਿੰਨੀ ਦੇਰ ਤੱਕ ਸਾਡਾ ਮਨ ਅਸ਼ਾਂਤ ਹੁੰਦਾ ਹੈ ਜਾਂ ਦੁਖੀ ਹੁੰਦਾ ਹੈ, ਓਨੀ ਦੇਰ ਇਹਨੂੰ ਕੁਝ ਵੀ ਨਹੀਂ ਸੁੱਝਦਾ। ਪਰ ਜਦੋਂ ਹੀ ਇਹ ਮਨ ਨੂੰ ਆਪਾਂ ਗੁਰੂ ਚਰਨਾਂ ਦੇ ਨਾਲ ਜੋੜਦੇ ਹਾਂ, ਇਹ ਸ਼ਾਂਤ ਹੋ ਜਾਂਦਾ ਹੈ, ਇਹ ਸਹੀ ਤਰੀਕੇ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਤਾਂ ਮਹਾਂਪੁਰਖ ਜੀ ਆਖਦੇ ਹਨ, ਜਦੋਂ ਵੀ ਜ਼ਿੰਦਗੀ 'ਚ ਕੋਈ ਮੁਸੀਬਤ ਦੀ ਘੜੀ ਆ ਜਾਵੇ, ਦੁੱਖ ਦੀ ਘੜੀ ਆ ਜਾਵੇ, ਸਭ ਤੋਂ ਪਹਿਲਾਂ ਕੰਮ ਕਰਨਾ ਹੈ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ, ਤੇ ਬਹੁਤ ਹੀ ਫਿਰ ਚੰਗਾ ਹੋਵੇਗਾ ਜੇਕਰ ਆਪਾਂ ਉਸ ਵੇਲੇ ਗੁਰੂ ਘਰ ਜਾਈਏ। ਵੈਸੇ ਤਾਂ ਸਾਨੂੰ ਹਰ ਰੋਜ਼ ਗੁਰੂ ਘਰੇ ਜਾਣਾ ਚਾਹੀਦਾ ਹੈ, ਪਰ ਜੇਕਰ ਤੁਸੀਂ ਆਪਣੇ ਕੰਮਾਂ ਕਾਰਾਂ ਦੇ ਰੁਝੇਵਿਆਂ ਕਰਕੇ ਕਿਸੇ ਹੋਰ ਦਿਨ ਜਾਂ ਹੋਰ ਕਾਰਨ ਗੁਰੂ ਘਰੇ ਨਹੀਂ ਜਾ ਪਾਉਂਦੇ, ਤਾਂ ਘੱਟੋ ਘੱਟ ਮੁਸੀਬਤ ਵੇਲੇ ਹੀ ਚਲੇ ਜਾਇਆ ਕਰੋ। ਜਦੋਂ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦੀ ਘੜੀ ਆ ਜਾਂਦੀ ਹੈ, ਮੁਸੀਬਤ ਦੀ ਘੜੀ ਆ ਗਈ, ਜਾਂ ਸਮਝ ਨਹੀਂ ਲੱਗ ਰਿਹਾ ਕਿ ਅਸੀਂ ਹੁਣ ਇੱਥੇ ਕੀ ਕਰੀਏ, ਆਪਣੀ ਜ਼ਿੰਦਗੀ ਵਿੱਚ ਕੋਈ ਅਹਿਮ ਫੈਸਲਾ ਜੇਕਰ ਤੁਸੀਂ ਲੈਣਾ ਹੋਵੇ ਤਾਂ ਉਦੋਂ ਹੀ ਗੁਰੂ ਘਰੇ ਜਾ ਕੇ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਨਿਮਾਣੇ ਬਣ ਕੇ ਅਰਦਾਸ ਬੇਨਤੀ ਕਰੀਏ। ਉੱਥੇ ਫਿਰ ਗੁਰੂ ਘਰੇ ਤੁਸੀਂ ਜਾਣਾ ਹੈ ਤੇ ਜਾ ਕੇ ਦਸ ਪੰਦਰਾਂ ਮਿੰਟ ਗੁਰੂ ਦੀ ਹਜ਼ੂਰੀ ਵਿੱਚ ਬੈਠਣਾ ਹੈ। ਬੈਠ ਕੇ ਜੇ ਪਾਠ ਹੋ ਰਿਹਾ ਹੈ ਪਾਠ ਸੁਣੋ, ਜੇ ਕਥਾ ਕੀਰਤਨ ਹੋ ਰਿਹਾ ਹੈ ਤਾਂ ਕਥਾ ਕੀਰਤਨ ਨੂੰ ਸਰਵਣ ਕਰੋ, ਕਿਉਂਕਿ ਗੁਰੂ ਦੇ ਉਪਦੇਸ਼ ਨੂੰ ਜਿੰਨਾ ਵੀ ਸੁਣਾਂਗੇ ਓਨਾ ਹੀ ਮਨ ਸ਼ਾਂਤ ਹੋ ਜਾਵੇਗਾ, ਤਾਂ ਹੀ ਫਿਰ ਮਨ ਨੂੰ ਗਿਆਨ ਮਿਲ ਜਾਵੇਗਾ। ਤਾਂ ਜਦੋਂ ਵੀ ਗੁਰੂ ਘਰੇ ਜਾਓ, ਜੋ ਵੀ ਉਸ ਵੇਲੇ ਉੱਥੇ ਪਾਠ ਕਥਾ ਕੀਰਤਨ ਹੁੰਦਾ ਹੈ ਧਿਆਨ ਨਾਲ ਸਰਵਣ ਕਰੋ। ਜੇਕਰ ਤੁਸੀਂ ਉਸ ਵੇਲੇ ਗਏ ਹੋ ਜਦੋਂ ਪਾਠ ਨਹੀਂ ਹੋ ਰਿਹਾ, ਕੀਰਤਨ ਵੀ ਨਹੀਂ ਹੋ ਰਿਹਾ, ਫਿਰ ਤੁਸੀਂ ਖੁਦ ਬੈਠ ਕੇ ਪਾਠ ਕਰੋ। ਪਾਠ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਆਪਣੇ ਕੰਮਾਂ ਨੂੰ ਤੁਰੋ। ਗੁਰੂ ਘਰੇ ਜਦੋਂ ਜਾਣਾ ਹੈ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਭਾਵੇਂ ਸੰਗਤ ਦੇ ਜੂਠੇ ਬਰਤਨਾਂ ਦੀ ਹੀ ਸੇਵਾ ਕਰ ਲਓ, ਸੰਗਤ ਦੇ ਜੋੜਿਆਂ ਦੀ ਸੇਵਾ ਕਰ ਲਓ, ਭਾਵੇਂ ਗੁਰੂ ਘਰ ਜਾ ਕੇ ਝਾੜੂ ਪੋਚੇ ਦੀ ਸੇਵਾ ਕਰ ਲਓ, ਭਾਵ ਜੋ ਵੀ ਤੁਹਾਨੂੰ ਸੇਵਾ ਮਿਲੇ। ਮਹਾਂਪੁਰਖ ਜੀ ਆਖਦੇ ਹਨ ਕਿ ਮਨ ਲਾ ਕੇ ਚਿੱਤ ਲਾ ਕੇ ਸੇਵਾ ਕਰੋ, ਫਿਰ ਵੇਖਣਾ ਉਸ ਸੇਵਾ ਦਾ ਫਲ ਤੁਹਾਨੂੰ ਦੁੱਗਣਾ ਹੋ ਕੇ ਮਿਲ ਜਾਵੇਗਾ।
ਸੇਵਾ ਸਾਡੇ ਮਨ ਨੂੰ ਸਾਫ਼ ਕਰਦੀ ਹੈ, ਸੇਵਾ ਸਾਡੇ ਰਸਤੇ ਦੀਆਂ ਰੁਕਾਵਟਾਂ ਨੂੰ ਦੂਰ ਕਰ ਦਿੰਦੀ ਹੈ। ਇਸ ਕਰਕੇ ਗੁਰੂ ਘਰੇ ਜਾ ਕੇ ਸੇਵਾ ਸਿਮਰਨ ਕਰਨਾ ਹੈ ਤੇ ਜੋ ਵੀ ਤੁਹਾਡੀ ਜ਼ਿੰਦਗੀ ਦੀ ਮੁਸ਼ਕਿਲ ਘੜੀ ਹੈ, ਦੁੱਖ ਹਨ, ਰੋਗ ਹਨ, ਚਿੰਤਾਵਾਂ ਹਨ, ਉਹ ਆਪਣੇ ਗੁਰੂ ਦੇ ਅੱਗੇ ਰੱਖ ਦੇਣੀਆਂ ਹਨ। ਭਾਵੇਂ ਕਿ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਹਨ, ਪਰ ਜਦੋਂ ਆਪਾਂ ਆਪਣੇ ਵੱਲੋਂ ਗੁਰੂ ਸਾਹਿਬਾਨ ਜੀ ਦੇ ਅੱਗੇ ਰੱਖਾਂਗੇ ਨਾ, ਸਾਡਾ ਮਨ ਫਿਰ ਸ਼ਾਂਤ ਹੋ ਜਾਵੇਗਾ। ਤੇ ਬਸ ਗੱਲ ਸਾਡੇ ਮਨ ਦੀ ਹੈ। ਜਦੋਂ ਮਨ ਸ਼ਾਂਤ ਹੋ ਗਿਆ ਤਾਂ ਸਮਝੋ ਤੁਹਾਡੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋ ਜਾਵੇਗਾ। ਜਿੰਨੀ ਦੇਰ ਇਹ ਮਨ ਕਲਪਦਾ ਰਹੇਗਾ, ਓਨੀ ਹੀ ਦੇਰ ਤੱਕ ਸਾਡੀ ਜ਼ਿੰਦਗੀ ਦੇ ਵਿੱਚੋਂ ਨੈਗੇਟਿਵਿਟੀ ਹੋਰ ਜ਼ਿਆਦਾ ਭਰਦੀ ਰਹੇਗੀ। ਸਾਨੂੰ ਕੁਝ ਵੀ ਠੀਕ ਨਹੀਂ ਲੱਗਣਾ, ਸਭ ਕੁਝ ਵਿਗੜਦਾ ਹੀ ਜਾਵੇਗਾ। ਪਰ ਜਦੋਂ ਮਨ ਸ਼ਾਂਤ ਹੋਇਆ, ਸਭ ਕੁਝ ਠੀਕ ਹੋ ਜਾਵੇਗਾ। ਸਾਰੇ ਹੀ ਪਾਸੇ ਸਾਨੂੰ ਫਿਰ ਚੰਗਾ ਚੰਗਾ ਦਿਸਣਾ ਸ਼ੁਰੂ ਹੋ ਜਾਵੇਗਾ। ਤਾਂ ਪਹਿਲਾਂ ਗੁਰੂ ਘਰੇ ਜਾਣਾ ਹੈ। ਦੂਸਰਾ ਕੰਮ ਮਹਾਂਪੁਰਖ ਜੀ ਆਖਦੇ ਹਨ, ਰੋਜ਼ਾਨਾ ਅੰਮ੍ਰਿਤ ਵੇਲੇ ਉੱਠਣਾ ਹੈ। ਭਾਵੇਂ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਹਨ ਤੇ ਭਾਵੇਂ ਸੁੱਖ ਹਨ, ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪੈਣਾ ਚਾਹੀਦਾ। ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਪਹਿਲਾਂ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰੋ। ਬਾਕੀ ਸਾਰਾ ਦਿਨ ਸਾਨੂੰ ਦੁਨਿਆਵੀ ਕੰਮ ਧੰਦਿਆਂ ਕਰਨ ਨੂੰ ਹੀ ਮਿਲੇ ਹਨ, ਪਰ ਸਵੇਰ ਦੇ ਜਿਹੜੇ ਢਾਈ ਘੰਟੇ ਹਨ, ਇਹ ਗੁਰੂ ਦੇ ਲੇਖੇ ਲਾਉਣੇ ਹਨ। ਜੇ ਢਾਈ ਘੰਟੇ ਲੇਖੇ ਨਹੀਂ ਲਾ ਸਕਦੇ, ਘੱਟੋ ਘੱਟ ਦਸ ਪੰਦਰਾਂ ਮਿੰਟ ਤਾਂ ਬੈਠ ਕੇ ਗੁਰੂ ਦਾ ਨਾਮ ਜਪ ਹੀ ਸਕਦੇ ਹੋ, ਜਾਂ ਫਿਰ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਫਿਰ ਆਪਣੇ ਦਿਨ ਦੀ ਸ਼ੁਰੂਆਤ ਕਰ ਲੈਣੀ ਚਾਹੀਦੀ ਹੈ, ਫਿਰ ਕੰਮਾਂ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਜਦੋਂ ਇਸ ਤਰੀਕੇ ਦੇ ਨਾਲ ਆਪਾਂ ਆਪਣੇ ਕੰਮਾਂ ਦੀ ਰੋਜ਼ਾਨਾ ਹੀ ਸ਼ੁਰੂਆਤ ਕਰਾਂਗੇ ਤਾਂ ਦਿਨ ਫਿਰ ਬੜੇ ਹੀ ਵਧੀਆ ਬੀਤਣਗੇ। ਸਾਰੇ ਕੰਮਾਂ ਨੂੰ ਅਸੀਂ ਬੜੇ ਧਿਆਨ ਦੇ ਨਾਲ ਮਨ ਲਾ ਕੇ ਪੂਰੇ ਕਰ ਸਕਾਂਗੇ। ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਹੈ ਜਾਂ ਸਿਮਰਨ ਕਰਨਾ। ਵੈਸੇ ਤਾਂ ਹਰ ਇੱਕ ਗੁਰਸਿੱਖ ਦੇ ਲਈ ਹਰ ਰੋਜ਼ ਹੀ ਸੱਤ ਬਾਣੀਆਂ ਦਾ ਨਿਤਨੇਮ ਕਰਨਾ ਬੜਾ ਜ਼ਰੂਰੀ ਹੈ। ਹਰ ਇੱਕ ਗੁਰਸਿੱਖ ਨੂੰ ਨਿਤਨੇਮ ਕਰਨ ਲਈ ਹੀ ਮਿਲਿਆ ਹੈ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ ਤੇ ਦੋ ਬਾਣੀਆਂ ਸ਼ਾਮ ਵੇਲੇ ਦੀਆਂ। ਰਹਿਰਾਸ ਸੌਣ ਲੱਗਿਆਂ ਤੇ ਸੋਹਿਲਾ ਸਾਹਿਬ ਜੀ ਦੀ ਬਾਣੀ ਤੁਰੰਤ ਸੌਣ ਤੋਂ ਪਹਿਲਾਂ। ਪਰ ਜੇਕਰ ਤੁਸੀਂ ਸ਼ੁਰੂਆਤ ਕਰਦੇ ਹੋ ਤੇ ਜਪਜੀ ਸਾਹਿਬ ਦੀ ਬਾਣੀ ਤੋਂ ਹੀ ਕਰ ਸਕਦੇ ਹੋ। ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦੀ ਬਾਣੀ ਪੜ੍ਹ ਲਈ, ਸ਼ਾਮ ਨੂੰ ਰਹਿਰਾਸ ਦਾ ਪਾਠ ਕਰ ਲਿਆ, ਸੌਣ ਲੱਗਿਆਂ ਗੁਰੂ ਗੁਰੂ ਕਰਕੇ ਸੌਂ ਗਏ। ਅਰਦਾਸ ਬੇਨਤੀ ਕਰਕੇ ਹੀ ਸੌਣਾ ਚਾਹੀਦਾ ਹੈ ਕਿ ਸਾਹਿਬ ਜੀ, ਪਰਮਾਤਮਾ ਜੀ, ਅੰਮ੍ਰਿਤ ਵੇਲੇ ਮੈਨੂੰ ਉਠਾ ਦੇਣਾ। ਇੰਨੀ ਕੁ ਜੇਕਰ ਅਸੀਂ ਸ਼ੁਰੂਆਤ ਕਰਨੀ ਸ਼ੁਰੂ ਕਰ ਦਈਏ, ਗੁਰੂ ਸਾਹਿਬ ਜੀ ਇੰਨੀ ਕੁ ਕਿਰਪਾ ਕਰਦੇ ਹਨ ਕਿ ਪਤਾ ਵੀ ਨਹੀਂ ਲੱਗਣਾ ਕਦੋਂ ਗੁਰੂ ਸਾਹਿਬ ਜੀ ਨੇ ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ ਵੀ ਸਾਡੀ ਝੋਲੀ ਦੇ ਵਿੱਚ ਪਾ ਦੇਣੀਆਂ ਹਨ ਤੇ ਨਾਲ ਫਿਰ ਸਾਡੇ ਕੋਲੋਂ ਸੁਖਮਨੀ ਸਾਹਿਬ ਜੀ ਦੀ ਸੇਵਾ ਵੀ ਲੈਣ ਲੱਗ ਜਾਣਗੇ।
ਹੋਰ ਵੀ ਗੁਰੂ ਸਾਹਿਬ ਨੇ ਸੇਵਾ ਬਖਸ਼ ਦੇਣੀ ਹੈ, ਪਤਾ ਹੀ ਨਹੀਂ ਲੱਗਣਾ। ਸਾਧ ਸੰਗਤ ਜੀ, ਇੱਕ ਵਾਰ ਸ਼ੁਰੂਆਤ ਤਾਂ ਕਰਕੇ ਵੇਖੀਏ। ਜੋ ਵੀ ਤੁਹਾਡਾ ਨਿੱਤ ਦਾ ਨੇਮ ਹੈ ਉਹ ਤਾਂ ਕਰਨਾ ਹੀ ਕਰਨਾ ਹੈ। ਜਿੰਨੀ ਬਾਣੀ ਪੜ੍ਹਨੀ ਹੈ, ਪੜ੍ਹਨ ਦੇ ਨਾਲ ਨਾਲ ਮੂਲ ਮੰਤਰ ਦੇ ਜਾਪ ਵੀ ਕਰਨੇ ਚਾਹੀਦੇ ਹਨ। ਬਾਬਾ ਨੰਦ ਸਿੰਘ ਜੀ ਕਹਿੰਦੇ ਸਨ, ਛੇ ਮਾਲਾ ਮੂਲ ਮੰਤਰ ਦਾ ਜਾਪ ਹਰ ਰੋਜ਼ ਸਿੱਖ ਨੂੰ ਕਰਨਾ ਚਾਹੀਦਾ ਹੈ ਤੇ ਜੋ ਛੇ ਮਾਲਾ ਮੂਲ ਮੰਤਰ ਦਾ ਜਾਪ ਕਰਦਾ ਹੈ ਉਸ ਦੀ ਦਿਨ ਦੀ ਸ਼ੁਰੂਆਤ ਬੜੀ ਚੰਗੀ ਹੁੰਦੀ ਹੈ। ਪੰਜ ਮਿੰਟ ਮੂਲ ਮੰਤਰ ਦਾ ਜਾਪ ਵੀ ਜ਼ਰੂਰ ਕਰ ਸਕਦੇ ਹੋ। ਸਾਧ ਸੰਗਤ ਜੀ, ਫਿਰ ਵੇਖਣਾ ਜ਼ਿੰਦਗੀ ਵਿੱਚ ਇਹ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਸਭ ਕੁਝ ਛੂ ਮੰਤਰ ਹੋ ਜਾਣਗੀਆਂ। ਸਾਡੇ ਮਨ ਦੀ ਨਿਰਾਸ਼ਾ, ਨੈਗੇਟਿਵਿਟੀ ਕਿੰਜ ਦੂਰ ਹੋ ਜਾਵੇਗੀ, ਕਿਉਂਕਿ ਜਦੋਂ ਮਨ ਸਾਰਾ ਦਿਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ ਤੇ ਸਾਰਾ ਹੀ ਦਿਨ ਸਾਡੇ ਮਨ ਵਿੱਚ ਗੁਰੂ ਦਾ ਗਿਆਨ ਰਹੇਗਾ, ਤਾਂ ਫਿਰ ਮਨ ਦੇ ਵਿੱਚ ਨੈਗੇਟਿਵ ਜਿਹੜੀ ਹੈ ਉਹ ਕਿਵੇਂ ਰਹਿ ਸਕਦੀ ਹੈ? ਸਾਡੇ ਮਨ ਦੇ ਨੇੜੇ ਤੇੜੇ ਵੀ ਨਿਰਾਸ਼ਾ ਨਹੀਂ ਭਟਕੇਗੀ। ਤੇ ਜੋ ਵੀ ਗੁਰੂ ਚਰਨਾਂ ਦੇ ਨਾਲ ਜੁੜੇ ਰਹਿੰਦੇ ਹਨ ਉਹ ਕਦੇ ਵੀ ਡਾਵਾਂਡੋਲ ਨਹੀਂ ਹੁੰਦੇ, ਉਹ ਕਦੇ ਵੀ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਨਹੀਂ ਕਰਦੇ, ਉਹ ਹਰ ਵੇਲੇ ਸ਼ੁਕਰਾਨਾ ਕਰਦੇ ਹਨ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ। ਉਹਨਾਂ ਨੂੰ ਹਰ ਇੱਕ ਚੀਜ਼ ਦੇ ਵਿੱਚੋਂ ਕੁਝ ਨਾ ਕੁਝ ਚੰਗਾ ਹੀ ਦਿਸਦਾ ਹੈ। ਜੇ ਉਹਨਾਂ ਦੇ ਨਾਲ ਕੁਝ ਮਾੜਾ ਹੋ ਵੀ ਜਾਂਦਾ ਹੈ ਤਾਂ ਉਹਨੂੰ ਵੀ ਚੰਗਾ ਹੀ ਸਮਝ ਲੈਂਦੇ ਹਨ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਵਾਹਿਗੁਰੂ ਜੀ ਨੇ ਜੋ ਮੇਰੇ ਲਈ ਕੀਤਾ ਹੈ ਮੇਰੇ ਲਈ ਚੰਗਾ ਹੀ ਕੀਤਾ ਹੋਵੇਗਾ। ਉਹ ਕਦੇ ਗਿਲੇ ਸ਼ਿਕਵੇ ਨਹੀਂ ਕਰਦੇ, ਕਦੇ ਵੀ ਆਪਣੀ ਕਿਸਮਤ ਨੂੰ ਮਾੜਾ ਨਹੀਂ ਆਖਦੇ। ਜੋ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਹਨ, ਜੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਹੀ ਤਰੀਕੇ ਨਾਲ ਨਹੀਂ ਨਿਭਾਉਂਦੇ, ਫਿਰ ਉਹ ਆਪਣੀਆਂ ਗਲਤੀਆਂ ਦਾ ਇਲਜ਼ਾਮ ਜਿਵੇਂ ਆਪਾਂ ਦੂਜਿਆਂ ਸਿਰ ਮੜ੍ਹ ਦਿੰਦੇ ਹਾਂ, ਬਸ ਉਹੀ ਕਰਦੇ ਹਨ। ਜੇ ਸਾਡੇ ਤੋਂ ਕੰਮ ਨਹੀਂ ਹੋਇਆ ਤਾਂ ਅਸੀਂ ਕਿਸਮਤ ਦਾ ਦੋਸ਼ ਲਾ ਦਿੰਦੇ ਹਾਂ, ਸਾਡੀ ਤਾਂ ਕਿਸਮਤ ਮਾੜੀ ਹੈ। ਸਾਡਾ ਕੰਮ ਕਰਨਾ, ਮਿਹਨਤ ਕਰਨਾ ਤਾਂ ਬਸ ਫਿਰ ਆਪਾਂ ਆਪਣੇ ਕੰਮ ਨੂੰ ਇਮਾਨਦਾਰੀ ਦੇ ਨਾਲ ਰੱਜ ਕੇ ਕਰੀਏ, ਮਿਹਨਤ ਕਰੀਏ। ਸਾਡੀ ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਫਿਰ ਪਰਮਾਤਮਾ ਜੀ ਆਪ ਲਾਉਂਦੇ ਹਨ। ਜਦੋਂ ਆਪਾਂ ਸੱਚੀ ਤੇ ਸੁੱਚੀ ਮਿਹਨਤ ਕਰਦੇ ਹਾਂ, ਇਮਾਨਦਾਰੀ ਦੇ ਨਾਲ ਕੰਮ ਕਰਦੇ ਹਾਂ, ਭਾਵ ਕਿ ਆਪਣੇ ਕੰਮ ਨੂੰ ਪੂਰਾ ਇਮਾਨਦਾਰੀ ਨਾਲ ਮਨ ਲਾ ਕੇ ਕਰਦੇ ਹਾਂ, ਫਿਰ ਵਾਹਿਗੁਰੂ ਜੀ ਸਾਨੂੰ ਕੀਤੀ ਹੋਈ ਮਿਹਨਤ ਮੁਤਾਬਿਕ ਹੀ ਫਲ ਦਿੰਦੇ ਹਨ। ਸੋ ਮੁੱਕਦੀ ਗੱਲ ਸਾਧ ਸੰਗਤ ਜੀ ਇਹ ਹੈ ਕਿ ਕਿਸਮਤ ਵਿੱਚ ਕੋਈ ਵੀ ਖਰਾਬੀ ਨਹੀਂ ਹੁੰਦੀ। ਕਿਸਮਤ ਵੀ ਅਸੀਂ ਆਪਣੀ ਆਪ ਹੀ ਲਿਖਾ ਰਹੇ ਹੁੰਦੇ ਹਾਂ। ਜਿਵੇਂ ਕੰਮ ਕਰਾਂਗੇ ਉਵੇਂ ਦੀ ਸਾਡੀ ਕਿਸਮਤ ਬਣ ਜਾਵੇਗੀ। ਰੱਜ ਕੇ ਮਿਹਨਤ ਕਰਨੀ ਹੈ। ਇਹ ਸੋਹਣਾ ਸਰੀਰ ਸਾਨੂੰ ਪਰਮਾਤਮਾ ਜੀ ਨੇ ਆਪਣੀ ਕਿਸਮਤ ਸੋਹਣੀ ਬਣਾਉਣ ਨੂੰ ਹੀ ਤਾਂ ਦਿੱਤਾ ਹੈ। ਜਿੰਨੀ ਮਿਹਨਤ ਕਰਦੇ ਜਾਵਾਂਗੇ, ਕਿਸਮਤ ਓਨੀ ਹੀ ਸੋਹਣੀ ਬਣਦੀ ਜਾਵੇਗੀ। ਮਿਹਨਤ ਹਰ ਇੱਕ ਚੀਜ਼ ਵਿੱਚ ਜ਼ਰੂਰੀ ਹੈ। ਅਧਿਆਤਮਿਕ ਪੱਖ ਦੀ ਗੱਲ ਕਰੀਏ, ਜਿੰਨਾ ਪੂਜਾ ਪਾਠ ਕਰਾਂਗੇ, ਜਿੰਨਾ ਨਾਮ ਜਪਾਂਗੇ, ਓਨਾ ਸਾਡਾ ਭਲਾ ਹੋ ਜਾਵੇਗਾ। ਜੇ ਕਾਰੋਬਾਰ ਦੀ ਗੱਲ ਕਰੀਏ ਤੇ ਕਾਰੋਬਾਰ ਵਿੱਚ ਜਿੰਨਾ ਵੀ ਕੰਮ ਧੰਦਾ ਕਰਾਂਗੇ ਖੁੱਭ ਕੇ, ਓਨਾ ਹੀ ਸਾਨੂੰ ਫਲ ਮਿਲ ਜਾਵੇਗਾ। ਹਰ ਇੱਕ ਚੀਜ਼ ਵਿੱਚ, ਹਰ ਇੱਕ ਕੰਮ ਵਿੱਚ ਮਿਹਨਤ ਬੜੀ ਜ਼ਰੂਰੀ ਹੈ।
ਜਿੰਨੀ ਮਿਹਨਤ ਕਰਾਂਗੇ ਉਸੇ ਹਿਸਾਬ ਦਾ ਸਾਨੂੰ ਫਲ ਮਿਲ ਜਾਵੇਗਾ। ਇਸ ਕਰਕੇ ਆਪਣੀ ਕਿਸਮਤ ਨੂੰ ਦੋਸ਼ ਨਹੀਂ ਦੇਣਾ, ਆਪਣੀ ਮਿਹਨਤ ਵੱਲ ਧਿਆਨ ਦੇਣਾ ਹੈ ਕਿ ਅਸੀਂ ਮਿਹਨਤ ਕਿੰਨੀ ਕੁ ਕਰਦੇ ਪਏ ਹਾਂ। ਸੋ ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਜੀ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਇਸ ਲਈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।